ਜਿੰਦਾਬਾਦ, ਜਿੰਦਾਬਾਦ। ਇਸ ਵੇਲੇ ਇਸ਼ਾਂਕ ਕੁਮਾਰ ਚੱਬੇਵਾਲ ਵੱਡੀ ਲੀਡ ਨਾਲ ਜਿੱਤੇ ਨੇ। ਹਲਕਾ ਚੱਬੇਵਾਲ ਦੀ ਬਾਗਡੋਰ ਉਹਨਾਂ ਦੇ ਹੱਥ ਪੁੱਜੀ ਹੈ ਤੇ ਨਾਲ ਦੀ ਨਾਲ ਦੱਸ ਦਈਏ ਕਿ 28,690 ਵੋਟਾਂ ਦੇ ਨਾਲ ਇਸ਼ਾਂਕ ਕੁਮਾਰ ਚੱਬੇਵਾਲ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ। ਇਸ ਵੇਲੇ ਖੁਸ਼ੀ ਦਾ ਮਾਹੌਲ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਫਾਦਰ ਸਾਹਿਬ ਦਾ ਸੀਨਾ ਬਹੁਤ ਚੌੜਾ ਹੋਇਆ ਕਿਉਂਕਿ
ਹਾਂ, ਨਹੀਂ, ਮੈਂ ਸਮਝਦਾ ਕਿ ਇਹਦੇ ਲਈ ਸਿਹਰਾ ਜਿਹੜਾ ਸਾਡੇ ਹਾਈ ਕਮਾਂਡ ਨੂੰ ਜਾਂਦਾ। ਹਾਈ ਕਮਾਂਡ ਨੇ ਬਹੁਤ ਕਿਰਪਾ ਕੀਤੀ। ਅਰਵਿੰਦ ਕੇਜਰੀਵਾਲ ਜੀ ਨੇ, ਪਾਠਕ ਜੀ ਨੇ, ਸਾਡੇ ਭਗਵੰਤ ਮਾਨ ਜੀ ਨੇ, ਸਾਡੇ ਜਿਹੜੇ ਪਾਰਟੀ ਦੇ ਪ੍ਰਧਾਨ ਨੇ ਅਮਨ ਅਰੋੜਾ ਜੀ, ਸੋ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ, ਜਿਨ੍ਹਾਂ ਦੇ ਸਹਿਯੋਗ ਸਦਕਾ, ਆਸ਼ੀਰਵਾਦ ਸਦਕਾ ਸਮੁੱਚੀ ਲੀਡਰਸ਼ਿਪ ਨੇ ਕੰਪੇਨ ਕੀਤਾ, ਉਹਨਾਂ ਦੇ ਡੋਰ ਟੂ ਡੋਰ ਕੀਤਾ। ਸੋ ਉਹਨਾਂ ਦੇ ਕੰਮਾਂ ਕਰਕੇ ਆਮ ਆਦਮੀ ਪਾਰਟੀ ਦੇ 2.5 ਸਾਲ ਦੇ ਜਿਹੜਾ ਕੰਮ ਸੀ, ਉਹ ਕੰਮਾਂ ਕਰਕੇ ਜਿਹੜਾ ਅੱਜ ਇਹ ਵੱਡੀ ਜਿੱਤ ਹੋਈ।
ਇੱਕ ਫਾਦਰ ਹੋਣ ਦੇ ਨਾਤੇ ਤੇ ਇੱਕ ਗੁਰੂ ਹੋਣ ਦੇ ਨਾਤੇ ਕੀ ਸੰਦੇਸ਼ ਉਹਨੂੰ ਦੇਣਾ ਚਾਹੋਗੇ ਜੂਨੀਅਰ ਚੱਬੇਵਾਲ ਨੂੰ ਕਿ ਹੁਣ ਉਹ ਜਿੱਤ ਗਏ ਨੇ ਤੇ ਹਲਕੇ ਦੇ ਵਿੱਚ ਕਿੱਦਾਂ ਕਰਕੇ ਵਿਚਰਨਗੇ?
ਜੂਨੀਅਰ ਚੱਬੇਵਾਲ ਨੂੰ ਇੱਕੋ ਹੀ ਸੁਨੇਹਾ ਕਿ ਮਿਹਨਤ ਤੋਂ ਬਗੈਰ ਕੋਈ ਆਲਟਰਨੇਟਿਵ ਨਹੀਂ। ਮਿਹਨਤ ਤੇ ਇਮਾਨਦਾਰੀ ਨਾਲ ਕੰਮ ਕਰਾਂਗੇ ਤੇ ਜਿੱਤ ਦਰਜ ਕਰਾਂਗੇ।
ਤੇ 2010 ਚੋਣਾਂ ਆਉਣੀਆਂ 27 ਦੀਆਂ, ਐਤਕੀ ਸਿਹਰਾ ਤਾਂ ਕਹਿੰਦੇ ਤੁਹਾਡੇ ਸਿਰ ਵੱਜਾ, ਅਗਲੀ ਵਾਰੀ ਹੈਲਦੀ ਹੈਲਦੀ ਕੰਪੀਟੀਸ਼ਨ ਹੋਏਗਾ।
ਆਪ ਜਿੱਤੇਗਾ ਖੁਦ। ਬਿਲਕੁਲ, ਬਿਲਕੁਲ, ਬਿਲਕੁਲ ਜਿੱਤੇਗਾ। Thank you.
ਤਾਂ ਬਿਲਕੁਲ ਅਗਲੀ ਵਾਰੀ ਹੈਲਦੀ ਕੰਪੀਟੀਸ਼ਨ ਦੀ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਰਾਜਕੁਮਾਰ ਚੱਬੇਵਾਲ। ਇਸ਼ਾਂਕ ਜੀ, ਕਿਵੇਂ ਦੇਖਦੇ ਹੋ, DainikSavera ਜਦੋਂ ਪਹਿਲੇ ਦਿਨ ਪਹੁੰਚੀ ਸੀਗੀ ਤੁਹਾਡੇ ਕੋਲ, ਜਦੋਂ ਤੁਹਾਡਾ ਨੋਮੀਨੇਸ਼ਨ ਸੀਗਾ, ਉਦੋਂ ਨਾਮ ਦਿੱਤਾ ਸੀਗਾ ਇੱਕ ਜੂਨੀਅਰ ਚੱਬੇਵਾਲ।
ਨਹੀਂ, ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਇੱਥੇ ਆਉਣ ਦੇ ਲਈ ਤੇ ਇਲੈਕਸ਼ਨ ਦੀ ਜੋ ਨਿਸ਼ਪਕਸ਼ ਕਵਰੇਜ ਕੀਤੀ ਹੈ ਤੁਹਾਡੀ, ਤੇ ਜੋ ਹੁਣ ਉਮੀਦਾਂ ਹੈ ਸਾਰੀਆਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ ਜੋ ਹਲਕੇ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਜਿੱਤ ਦਾ ਸਿਹਰਾ ਮੈਂ ਉਹਨਾਂ ਨੂੰ ਦੇਣਾ ਚਾਹੁੰਦਾ ਹਾਂ। ਤੇ ਸਾਡੇ ਜੋ ਮੇਰੇ ਚਾਚੇ ਡਾਕਟਰ ਜਤਿੰਦਰ ਕੁਮਾਰ ਜੀ, ਚਾਚੀ ਸੋਨੀਆ ਜੀ, ਮੇਰੇ ਸਾਰੇ ਪਰਿਵਾਰ ਦਾ, ਸਾਡੀ ਕੋਰ ਟੀਮ ਦਾ, ਆਮ ਆਦਮੀ ਪਾਰਟੀ ਦੀ ਜੋ ਸਮੁੱਚੀ ਟੀਮ ਹੈ, ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਜੋ ਪਾਰਟੀ ਜਨਰਲ ਸਕੱਤਰ ਹੈ ਡਾਕਟਰ ਸੰਦੀਪ ਪਾਠਕ ਜੀ, ਤੇ ਸਾਡੇ ਜੋ ਪਾਰਟੀ ਦੇ ਨਵੇਂ ਚੁਣਿੰਦੇ ਪੰਜਾਬ ਦੇ ਪ੍ਰਧਾਨ ਹੈ ਸ਼੍ਰੀ ਅਮਨ ਅਰੋੜਾ ਜੀ, ਤੇ ਸਮੁੱਚੇ ਸਾਰੇ ਪਾਰਟੀ ਵਰਕਰ, ਸਾਰੇ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ, ਮੇਰੇ ਵੋਟਰਾਂ ਸਪੋਰਟਰਾਂ ਦਾ ਜਿਨ੍ਹਾਂ ਨੇ ਬਹੁਤ ਜ਼ਿਆਦਾ ਭਾਰੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ ਤੇ ਰਿਕਾਰਡ ਤੋੜ ਜਿੱਤ ਜੋ ਹੈ ਅੱਜ ਹਾਸਿਲ ਕਰਵਾਈ ਹੈ।
ਇੱਕ ਸਿਆਸਤ ਪਰਦੇ ਦੇ ਪਿੱਛੇ ਰਹਿ ਕੇ ਕੀਤੀ, ਹੁਣ ਬਿਲਕੁਲ ਪਰਦੇ ਦੇ ਸਾਹਮਣੇ ਆ ਗਏ ਹੋ। ਸਿਆਸਤ ਦਾ ਰੁਖ ਜਿਹੜਾ ਚੇਂਜ ਹੋਣ ਵਾਲਾ ਹੈ, ਕਿਸ ਤਰ੍ਹਾਂ ਦੀ ਸਿਆਸਤ ਰਹੇਗੀ?
ਬਿਲਕੁਲ ਨਹੀਂ, ਕਿਉਂਕਿ ਹੁਣ ਜੋ ਹੈ ਕੰਮ ਹੈ ਬਹੁਤ ਵੱਡੇ ਪੱਧਰ ਤੇ ਇੱਕ ਕਰਨ ਨੂੰ ਜੋ ਹੈ ਮੌਕਾ ਮਿਲਿਆ, ਲੋਕਾਂ ਦੀ ਸੇਵਾ ਕਰਨ ਦਾ ਬਹੁਤ ਵਧੀਆ ਮੌਕਾ ਮਿਲਿਆ ਤੇ ਉਸੇ ਤਰ੍ਹਾਂ ਜੋ ਮੌਕਾ ਹੈ ਜੋ ਸੇਵਾ ਨੂੰ ਨਿਭਾਵਾਂਗੇ ਵੀ।
ਤੇ 27 ਦਾ ਕੰਪੀਟੀਸ਼ਨ ਕਿੱਦਾਂ ਦਾ ਰਹੇਗਾ?
ਦੇਖੋ, ਉਹ ਤਾਂ 27 ਦੇ ਵਿੱਚ ਦੇਖਾਂਗੇ, ਹੁਣ ਤਾਂ ਤੁਸੀਂ ਜਿੱਤ ਸੈਲੀਬ੍ਰੇਟ ਕਰ ਲਈ ਜੀ।
ਇਹ ਲੱਡੂ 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 ਫੁੱਟ ਰਹੇ ਮੰਨ ਲਓ।
ਬਿਲਕੁਲ, ਪੂਰੇ ਫੁੱਟ ਰਹੇ ਨੇ, ਪੂਰੇ ਫੁੱਟ ਰਹੇ। ਧੰਨਵਾਦ ਜੀ।
ਤਾਂ ਬਿਲਕੁਲ ਇਸ ਵੇਲੇ ਇਸ਼ਾਂਕ ਚੱਬੇਵਾਲ ਖੁਸ਼ ਨਜ਼ਰ ਆ ਰਹੇ ਨੇ, ਆਪਣੇ ਪਿਤਾ ਦੇ ਨਾਲ ਮੌਜੂਦ ਨੇ, ਜਿਹੜਾ ਕਿ 28,690 ਵੋਟਾਂ ਦੇ ਨਾਲ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ।
ਤੇ ਤਸਵੀਰਾਂ ਲਗਾਤਾਰ DainikSavera ਤੇ ਅਸੀਂ ਨਸ਼ਰ ਕਰ ਰਹੇ ਹਾਂ। ਆਪਣੇ ਪਿਤਾ ਦੇ ਨਾਲ ਮੌਜੂਦ ਨੇ ਡਾਕਟਰ ਇਸ਼ਾਂਕ ਕੁਮਾਰ ਚੱਬੇਵਾਲ ਤੇ ਇਹ ਜਿੱਤ ਤੋਂ ਬਾਅਦ ਦੀਆਂ ਤਸਵੀਰਾਂ ਨੇ। ਤੇ ਇਸ ਤੋਂ ਬਾਅਦ ਹੁਣ ਆਪਣੇ ਵੋਟਰਾਂ ਸਪੋਰਟਰਾਂ ਦੇ ਕੋਲ ਪੁੱਜਣਗੇ, ਜਿੱਥੇ ਕਿ ਇੱਕ ਵੱਡਾ ਰੋਡ ਸ਼ੋਅ ਰੱਖਿਆ ਗਿਆ। ਗੱਡੀਆਂ ਦੇ ਵਿੱਚ ਸਵਾਰ ਹੋ ਕੇ ਚੱਬੇਵਾਲ ਹਲਕੇ ਦਾ ਦੌਰਾ ਕੀਤਾ ਜਾਏਗਾ, ਇੱਕ ਰੋਡ ਸ਼ੋਅ ਕੀਤਾ ਜਾਏਗਾ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ DainikSavera TV। ਮੈਨੂੰ ਦਿਓ ਇਜਾਜ਼ਤ, ਧੰਨਵਾਦ।